ਰਣਾ ਗੁੱਜੀ ਚੌਂਕਿੰਗ ਚਾਰ ਕੋਰਪ ਕੋਮਪਲੈਕਸ ਸਰ ਕੀ ਪੂਰਾ ਮਾਮਲਾ ਹੈ ਕੌਣ ਆਇਆ ਨੀਰੂ ਬਾਜਵਾ ਆਈ ਸੀ ਡਾਕਟਰ ਉਹੇ ਬਾਰੀਆਂ ਦੇ ਸਮਾਨ ਫੇਰਵਾ ਦੇ ਹਾਂਜੀ ਅੱਗੋਂ ਬਿਆਨ ਅੰਦਰ ਹੋਏ ਨੇ ਕਿਹੜੀ ਤਰੀਕ ਮਿਲੀ ਇਹ ਸਾਨੂੰ ਕਹਿੰਦੇ ਠੀਕ ਹੈ ਠੀਕ ਬਸ ਬਹੁਤ ਮਿਹਰਬਾਨ ਮੇਰਾ ਨਾਮ ਜਗਦੀਪ ਵੜੰਗ ਹੈ ਜੀ ਬੂਹੇ ਬਾਰੀਆਂ ਫਿਲਮ ਲਿਖੀ ਹੈ ਜੀ ਮੈਂ ਅੱਜ ਕਿੱਥੇ ਪਹੁੰਚੇ ਤੁਸੀਂ ਅੱਜ ਅਮਰੀਕ ਸਰ ਕੋਰਟ ਤੇ ਆਏ ਆ ਜੀ ਅਸੀਂ ਸਾਡੀ ਬੂਹੇ ਬਾਰੀਆਂ ਫਿਲਮ ਦਾ ਜਿਹੜਾ ਸਾਡਾ ਤੁਸੀਂ ਪਿੱਛੇ ਸੁਣਿਆ ਹੋਣਾ ਮਸਲਾ ਜੋ ਸੀਗਾ ਉਹਦੇ ਬਾਰੇ ਆਏ ਆ ਜਿੱਤੇ ਉਹ ਸਾਡਾ ਕੰਪਲੀਟ ਹੋ ਗਿਆ ਜੀ ਸਾਰਾ ਤੇ ਕੀ ਇਹਦੇ ਵਿੱਚ ਕੋਈ ਗੱਲ ਹੋਈ ਸੀ ਜਿਹੜਾ ਉਹ ਉਥੇ ਕੁਝ ਸ਼ਬਦਾਂ ਤੇ ਆਪਤੀ ਸੀ ਜੀ ਜੀ ਲੋਕਾਂ ਨੂੰ ਕੁਝ ਲੋਕਾਂ ਨੂੰ ਤੇ ਉਹ ਅਸੀਂ ਉਹਨਾਂ ਤੋਂ ਮਾਫੀ ਮੰਗ ਲਈ ਹੈ ਜੀ ਸੋਸ਼ਲ ਮੀਡੀਆ ਤੇ ਜੀ ਤੇ ਨਤਮਸਤਕ ਵੀ ਹੋ ਗਿਆ ਜੀ ਹਾਂ ਤੇ ਉਸ ਤੋਂ ਬਾਅਦ ਚਲੋ ਉਹ ਤੁਹਾਨੂੰ ਵੀ ਪਤਾ ਹੀ ਹੈ ਕਿ ਮਾਫੀ ਮੰਗਣ ਤੋਂ ਬਾਅਦ ਜੇ ਕੋਈ ਬੰਦਾ ਕਿਸੇ ਨੂੰ ਦਿਲ ਦਿਖਾਉਣ ਦਾ ਕਦੇ ਕਿਸੇ ਵੀ ਫੜਨ ਦਾ ਮਕਸਦ ਨਹੀਂ ਹੁੰਦਾ ਨਾ ਸਾਡੇ ਮਕਸਦ ਸੀਗਾ ਤੇ ਜੇ ਉਹ ਉਹਨਾਂ ਨੇ ਅਸੀਂ ਆਪ ਜੁਰਤ ਕੇ ਮਾਫੀ ਮੰਗੀ ਤੇ ਉਹਨਾਂ ਨੇ ਵੱਡੇ ਦਿਲ ਨਾਲ ਸਾਨੂੰ ਮਾਫ ਕੀਤਾ ਜੀ ਇਹ ਦੂਹੀ ਤਾਂ ਸਾਡਾ ਸਮਾਜ ਹੈ ਸਾਡਾ ਪੰਜਾਬ ਹੈ ਕੋਰਟ ਨੇ ਫੈਸਲਾ ਕੀ ਲੇਤਾ ਨਹੀਂ ਆਪਣਾ ਨਹੀਂ ਆਪਣਾ ਮੈਂ ਤੁਹਾਨੂੰ ਦੱਸੀ ਰਹਾ ਨਾ ਆਪਣਾ ਆਪਣਾ ਮਾਫੀ ਆਪ ਮੰਗੀ ਜੀ ਉਸ ਚੀਜ਼ ਤੇ ਕੋਰਟ ਨੇ ਬੜਾ ਸਤਕਾਰਯੋਕ ਕੋਰਟ ਨੇ ਸਾਨੂੰ ਸਾਡੇ ਉਹ ਮਤਲਬ ਆ ਜੀ ਫੈਸਲਾ ਆਇਆ ਨਹੀਂ ਹਾਂਜੀ ਹੋਰ ਥੋੜੇ ਟਾਈਮ ਚ 10 15 20 ਮਿੰਟ ਚ ਪਤਾ ਲੱਗ ਜੂਗਾ ਜੀ ਪਰ ਤੁਸੀਂ ਮਾਫੀ ਮੰਗ ਲਈ ਹਾਂਜੀ ਅਸੀਂ ਤਾਂ ਸੋਸ਼ਲ ਮੀਡੀਆ ਤੇ ਵੀ ਮੰਗੀ ਹੈ ਜੀ ਤੁਸੀਂ ਦੇਖਿਆ ਹੋਣਾ ਸਾਰਿਆਂ ਨੇ ਕਿਹੜਾ ਜਿਹੜਾ ਕਮੈਂਟ ਕੀਤੀ ਗਈ ਸੀ ਹਾਂਜੀ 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 ਉਹ ਵੀ ਆਏ ਸਰ ਪਰ ਕੁਝ ਸਮਾਜ ਦੇ ਬੰਦੇ ਕਹਿੰਦੇ ਤੀਰਾਂ ਅੰਕਿਲ ਮੰਦਿਰ ਜਾ ਕੇ ਫੇਰ ਹੀ ਮਾਫੀ ਆਪਕੋ ਕਬੂਲ ਮੰਗ ਲਈ ਜੀ ਮੰਗ ਲਈ ਕਬੂਲ ਕਰ ਲਈ ਜੀ ਉੱਥੇ ਮੱਥਾ ਟੇਕ ਕੇ ਆਏ ਸਪੈਸ਼ਲਿਸਟ ਕੋ ਜਾ ਕੇ ਮਾਫੀ